Punjab ਵਿੱਚ ਅੱਜ ਜਿਮਨੀ ਚੋਣ ਹੋਣ ਜਾ ਰਹੀ ਹੈ। ਇਸ ਵਕਤ ਅਸੀਂ ਗਿੱਦੜਬਾਹਾ ਵਿੱਚ ਮੌਜੂਦ ਹਾਂ, ਜਿੱਥੇ ਕਿ VOTING ਜਿਹੜੀ ਹੈਗੀ ਹੈ ਸ਼ੁਰੂ ਹੋ ਚੁੱਕੀ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ, ਸਵੇਰ ਤੋਂ ਜਿਹੜੇ ਵੋਟ ਕਰਨ ਵਾਲੇ ਵੋਟਰਸ ਨੇ ਉਹ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ, ਅਗਰ ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤਾਂ ਕੁੱਲ ਗਿਣਤੀ ਜਿਹੜੀ ਹੈਗੀ ਹੈ ਵੋਟਰਾਂ ਦੀ 1,66,731 ਜਿਹੜੀ ਗਿਣਤੀ ਹੈਗੀ ਹੈ, ਜਿਨ੍ਹਾਂ ਵਿੱਚੋਂ ਕਿ 86,835 ਜਿਹੜੇ ਨੇ ਉਹ ਮੇਲ ਨੇ ਤੇ ਫੀਮੇਲ ਦੀ ਗੱਲ ਕੀਤੀ ਜਾਵੇ ਤਾਂ 79,885 ਜਿਹੜੇ ਨੇ ਮਹਿਲਾਵਾਂ ਨੇ। ਟਰਾਂਸਜੈਂਡਰ ਜਿਹੜੇ ਨੇ ਉਹ 11 ਨੇ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ 173 ਜਿਹੜੇ ਕੇਂਦਰ ਜਿਹੜੇ ਨੇ ਮਤਦਾਨ ਕੇਂਦਰ ਉਹ ਬਣਾਏ ਗਏ ਨੇ ਅਤੇ ਜਿਨ੍ਹਾਂ ਦੇ ਵਿੱਚੋਂ 96 ਦੇ ਕਰੀਬ ਜਿਹੜੇ ਨੇ ਉਹ ਸੰਵੇਦਨਸ਼ੀਲ ਜਿਹੜੇ ਨੇ ਐਲਾਨੇ ਗਏ ਨੇ। ਉਹਨਾਂ ਦੇ ਵਿੱਚੋਂ 1148 ਕਰਮਚਾਰੀ ਜਿਹੜੇ ਨੇ ਉਹ ਆਪਣੀਆਂ ਸੇਵਾਵਾਂ ਜਿਹੜੀ ਹੈ ਉਹ ਪ੍ਰਦਾਨ ਕਰਨਗੇ ਅਤੇ 500 ਤੋਂ ਜ਼ਿਆਦਾ ਜਿਹੜੇ ਪੁਲਿਸ ਕਰਮਚਾਰੀ ਅਤੇ ਪੈਰਾਮਿਲਟਰੀ ਫੋਰਸਿਸ ਦੇ ਜਿਹੜੇ ਜਵਾਨ ਨੇ ਉਹ ਤੈਨਾਤ ਕੀਤੇ ਗਏ ਨੇ। ਤਾਂ ਇੱਕ ਤੁਸੀਂ ਬੂਥ ਵੇਖ ਸਕਦੇ ਹੋ, ਇਸ ਵਕਤ ਵੱਖ-ਵੱਖ ਬੂਥ ਜਿਹੜੇ ਨੇ ਉਹ ਬਣਾਏ ਗਏ ਨੇ ਤੇ ਲੋਕ ਜਿਹੜੇ ਨੇ ਆਪਣੇ ਵੋਟ ਦਾ ਇਸਤੇਮਾਲ ਇੱਥੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਗਿੱਦੜਬਾਹੇ ਤੋਂ ਵੇਖ ਰਹੇ ਹੋ, ਜਿੱਥੇ ਕਿ ਸਵੇਰ ਦੀ ਪਹਿਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ VOTING ਜਿਹੜੀ ਹੈਗੀ ਹੈ ਸ਼ੁਰੂ ਹੋ ਚੁੱਕੀ ਹੈ। ਵੋਟਰਸ ਜਿਹੜੇ ਨੇ ਆਪਣੇ ਮਤ ਦਾ ਇਸਤੇਮਾਲ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਕੁਝ ਹੋਰ ਲੋਕ ਨੇ ਜੋ ਕਿ ਇੱਥੇ ਪਹੁੰਚੇ ਹੋਏ ਨੇ। ਬਾਈ ਜੀ, VOTING ਕਰਨ ਲਈ ਪਹੁੰਚੇ ਹੋ?
ਹਾਂਜੀ, VOTING ਵਾਸਤੇ ਆਏ ਆ।
ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਜੀ ਮਨਮੋਹਨ ਸੇਖੋਂ, ਲੈਕਚਰਰ। ਹਾਂ, ਤੇ ਬੜਾ ਉਤਸ਼ਾਹ ਹੈ ਸਾਡੇ ਗਿੱਦੜਬਾਹਾ ਦੇ ਵਿੱਚ VOTING ਹੋ ਰਹੀ ਹੈ, ਬਾਈ ਇਲੈਕਸ਼ਨ ਹੋ ਰਿਹਾ ਤੇ ਬੜੇ ਹੁੰਮ ਹੁਮਾ ਕੇ VOTING ਕਰਨ ਆ ਰਹੇ ਆ ਔਰ ਪਬਲਿਕ ਨੂੰ ਵੀ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਪਹੁੰਚਣ ਤੇ VOTING percentage ਵਧਾਉਣੀ ਚਾਹੀਦੀ ਹੈ ਸਾਰਿਆਂ ਨੂੰ ਆਪਣੀ।
ਕੀ ਕੁਝ ਮਨ ਵਿੱਚ ਸੀਗਾ ਕਿ ਕਿਹੋ ਜਿਹਾ ਕੈਂਡੀਡੇਟ ਹੋਣਾ ਚਾਹੀਦਾ?
ਕੈਂਡੀਡੇਟ ਦੇਖੋ ਜੀ ਇਮਾਨਦਾਰ ਹੋਣਾ ਚਾਹੀਦਾ ਹੈ ਔਰ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਜਿਹੜਾ ਕੋਈ ਵਿਕਾਸ ਕਰੇ ਇਲਾਕੇ ਦਾ, ਤਾਂ ਉਸ ਤਰ੍ਹਾਂ ਹੋਣਾ ਚਾਹੀਦਾ। ਕਾਫੀ ਮਤਲਬ ਪਛੜਿਆ ਹੋਇਆ ਇਲਾਕਾ ਇਹ, ਤਾਂ ਜਿਸ ਕਰਕੇ ਜਿਵੇਂ ਮੇਨਲੀ ਸੀਵਰੇਜ ਤੇ ਵਾਟਰ ਵਰਕਸ ਦੀ ਪ੍ਰੋਬਲਮਸ ਹੈਗੀਆਂ ਕਾਫੀ ਜ਼ਿਆਦਾ, ਤਾਂ ਉਹਦੇ ਲਈ ਮਤਲਬ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਸ਼ਹਿਰ ਦੀ। ਅੱਛਾ ਕੈਂਡੀਡੇਟ ਹੋਣਾ, ਇਮਾਨਦਾਰ ਹੋਣਾ ਚਾਹੀਦਾ।
ਤਮਾਮ ਚੀਜ਼ਾਂ ਧਿਆਨ 'ਚ ਰੱਖ ਕੇ ਵੋਟ ਕਰ ਰਹੇ ਹੋ ਫਿਰ?
ਬਿਲਕੁਲ ਜੀ ਬਿਲਕੁਲ, ਇਹੀ ਤਾਂ ਹੁਣ ਵੀ ਪੜ੍ਹੇ ਲਿਖੇ ਆ ਤਾਂ ਸੋਚ ਵੀ ਉਸ ਤਰ੍ਹਾਂ ਦੀ ਅੱਛੀ ਹੋਣੀ ਚਾਹੀਦੀ ਹੈ।
ਬਿਲਕੁਲ, ਤਾਂ ਦੇਸ਼ ਦੀ ਖੂਬਸੂਰਤੀ ਹੈਗੀ ਹੈ ਇਹ, ਜਿਸ ਵਿੱਚ ਕਿ ਮਤਦਾਨ ਦਾ ਅਧਿਕਾਰ ਜਿਹੜਾ ਹੈਗਾ ਸਭ ਨੂੰ ਮਿਲਦਾ ਹੈ, ਜੋ ਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਆ ਕੇ ਆਪਣੇ ਮਤ ਦਾ ਇਸਤੇਮਾਲ ਕਰੇਗਾ ਅਤੇ VOTING ਜਿਹੜੀ ਹੈਗੀ ਹੈ ਉਸ ਵਿੱਚ ਦੇਸ਼ ਵਿੱਚ ਜਿਹੜੇ ਸਰਕਾਰ ਚੁਣੀ ਜਾਂਦੀ ਹੈ ਉਸ ਵਿੱਚ ਆਪਣਾ ਜਿਹੜਾ ਹੈਗਾ ਯੋਗਦਾਨ ਜਿਹੜਾ ਹੈਗਾ ਉਹ ਪਾਵੇਗਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ ਜੀ।
ਬਾਈ ਜੀ, ਵੋਟ ਕਰਨ ਲਈ ਪਹੁੰਚੇ ਹੋ?
ਹਾਂਜੀ।
ਕਿਸ ਤਰੀਕੇ ਦਾ ਮਨ ਵਿੱਚ ਵਿਚਾਰ ਹੈਗਾ ਇਸ ਵਕਤ ਤੱਕ?
ਵਿਚਾਰ ਮਤਲਬ ਉਹ ਤਾਂ ਗੁਪਤ ਹੀ ਰੱਖਾਂਗੇ ਅਸੀਂ। ਹਾਂ,
ਉਹ ਤਾਂ ਰੱਖਣਾ ਹੀ ਗੁਪਤ ਹੈ। ਕੀ ਕੁਛ ਸੋਚਿਆ, ਕਿਹੋ ਜਿਹਾ ਲੀਡਰ ਹੋਣਾ ਚਾਹੀਦਾ ਹੈ ਜਿਹੜਾ ਲੋਕਾਂ ਦੇ
ਤੇ ਜਿਹੜੇ ਮਤਲਬ ਲੋਕਾਂ ਦੇ ਕੰਮ ਕਰਦੇ ਆ, ਦਿਮਾਗ 'ਚ ਹੈਗੇ, ਉਹ ਪਾ ਦਾਂਗੇ ਵੋਟ।
ਠੀਕ ਹੈ, ਬਿਲਕੁਲ। ਤਸਵੀਰ ਤੁਸੀਂ ਵੇਖ ਸਕਦੇ ਹੋ, ਵੋਟਰ ਜਿਹੜੇ ਨੇ ਸਵੇਰ ਤੋਂ ਹੀ ਆਉਣੇ ਜਿਹੜੇ ਨੇ ਇੱਥੇ ਸ਼ੁਰੂ ਹੋ ਗਏ ਨੇ। ਮਨ ਵਿੱਚ ਵਿਚਾਰ ਹੈਗੇ ਹੈ ਕਿ ਆਪਣਾ ਪਸੰਦੀਦਾ ਜਿਹੜਾ ਲੀਡਰ ਹੈ ਉਸ ਨੂੰ ਜਿਤਾਇਆ ਜਾਵੇ ਅਤੇ VOTING percentage ਜਿਹੜੀ ਹੈਗੀ ਹੈ ਉਸ ਨੂੰ ਵਧਾਇਆ ਜਾਵੇ। ਤਾਂ ਮਹਿਲਾਵਾਂ ਜਿਹੜੀਆਂ ਨੇ ਉਹ ਪਹੁੰਚ ਰਹੇ ਨੇ, ਨੌਜਵਾਨ ਜਿਹੜੇ ਨੇ ਉਹ ਪਹੁੰਚ ਰਹੇ ਨੇ। ਮੈਡਮ, ਕੀ ਨਾਮ?
ਸ਼ੁਭਦੀਪ ਸ਼ਰਮਾ।
ਕਿਸ ਤਰੀਕੇ ਦਾ ਲੱਗ ਰਿਹਾ ਅੱਜ VOTING ਕਰਨ ਦੇ ਲਈ?
ਅੱਛਾ ਲੱਗ ਰਿਹਾ ਜੀ।
ਕਿਸ ਤਰੀਕੇ ਦਾ ਲੀਡਰ ਚਾਹੀਦਾ ਸੀ ਜਿਹੜਾ ਲੱਗ ਸਕਦਾ ਤੁਹਾਡੀ ਉਮੀਦਾਂ ਤੇ ਖਰਾ ਉਤਰੇ?
ਦੇਖੋ, ਹਾਂਜੀ।
ਤਾਂ ਬਿਲਕੁਲ, ਤਾਂ ਵੇਖ ਸਕਦੇ ਹੋ ਲੋਕ ਜਿਹੜੇ ਨੇ ਸਵੇਰ ਤੋਂ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਆਪਣੇ ਵੋਟ ਦਾ ਜਿਹੜਾ ਇਸਤੇਮਾਲ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਤਸਵੀਰ ਤੁਸੀਂ ਇਸ ਵਕਤ ਗਿੱਦੜਬਾਹਾ ਤੋਂ ਵੇਖ ਰਹੇ ਹੋ, ਜਿੱਥੇ ਕਿ VOTING ਜਿਹੜੀ ਹੈਗੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਲੋਕ ਜਿਹੜੇ ਨੇ ਆਪਣੇ ਮਤ ਦਾ ਇਸਤੇਮਾਲ ਕਰਨ ਦੇ ਲਈ ਘਰਾਂ ਤੋਂ ਸਵੇਰ ਤੋਂ ਨਿਕਲਣੇ ਸ਼ੁਰੂ ਹੋ ਚੁੱਕੇ ਨੇ। ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਦੇਖਦੇ ਹਾਂ ਦਿਨ ਭਰ ਵਿੱਚ ਲੋਕਾਂ ਦਾ ਉਤਸ਼ਾਹ ਜਿਹੜਾ ਹੈਗਾ ਕਿਹੋ ਜਿਹਾ ਰਹਿੰਦਾ ਹੈ, ਪਰਸੈਂਟੇਜ ਜਿਹੜੀ ਹੈਗੀ ਹੈ ਕਿੰਨੀ ਕੁ ਨਿਕਲ ਕੇ ਇਸ ਵਾਰ ਸਾਹਮਣੇ ਆਉਂਦੀ ਹੈ। ਗਿੱਦੜਬਾਹਾ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera TV।